ਹਾਂਜੀ ਨਾਨਕੇ ਰੈਡੀ ਹੋ ਜੀ? ਮਾਮੇ ਕਿਹੜੇ ਕਿਹੜੇ ਜੀ? ਮਾਮੇ ਸਾਰੇ ਮਾਮੇ ਹੀ ਆ ਜੀ। ਤੇ ਮਾਮੀਆਂ ਵੀ ਹੱਥ ਖੜਾ ਕਰਦੇ ਕਿਹੜੀ ਕਿਹੜੀਆਂ? ਓਕੇ, ਸੋ ਪਤਾ ਲੱਗਣਾ ਚਾਹੀਦਾ ਪਿੰਡ 'ਚ ਨਾਨਕੇ ਆਏ ਆ। ਠੀਕ ਹੈ ਜੀ। ਥੋੜਾ ਜਿਹਾ ਇਹਦਾ ਮਾਸਟਰ ਕਢਾ ਦੇ ਥੋੜਾ ਜਿਹਾ। ਕਿ ਦਸਾਂ ਗੁਰੂਆਂ ਨੂੰ ਹੈ ਪ੍ਰਣਾਮ ਮੇਰੀ, ਬਾਣੀ ਗੁਰੂ ਹੈ ਸਾਰਾ ਜੱਗ ਜਾਣਦਾ, ਬਾਣੀ ਜਿੰਦ ਹੈ ਬਾਣੀ ਹੈ ਜਾਨ ਮੇਰੀ, ਜਿੱਧਰ ਦੇਖਾਂ ਤੇਰਾ ਰੂਪ ਦਿਸਦਾ, ਤੇਰੇ ਬਿਨਾਂ ਕੀ ਦੱਸ ਪਹਿਚਾਨ ਮੇਰੀ, ਤੁਹਾਡੇ ਨਾਮ ਤੋਂ ਸ਼ੁਰੂ ਹਾਂ ਕਰਨ ਲੱਗਾ, ਦਿਓ ਆਗਿਆ ਚੱਲੇ ਜ਼ਬਾਨ ਮੇਰੀ। ਤੇ ਇੱਕ ਵਾਰ ਫੇਰ ਸਾਰੇ nanka mel ਨੂੰ ਹੱਥ ਜੋੜ ਕੇ ਕਰਿਓ ਫਤਿਹ ਪ੍ਰਵਾਨ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਕੋਈ ਪ੍ਰਮਾਤਮਾ ਦੇ ਨਾਮ ਲੈਣ ਤੋਂ ਬਾਅਦ ਉਸ ਬਾਈ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਹੁੰਦੇ ਹਾਂ। ਸੋ ਜੁਗਲਬੰਦੀ ਤੋਂ ਬਾਅਦ ਫਿਰ ਆਪਾਂ ਟੋਨ ਤੋਂ ਬਾਅਦ ਉਹ ਤੋਂ ਬਾਅਦ ਰੈਡੀ ਆਪਾਂ ਸ਼ੁਰੂ ਕਰਾਂਗੇ। ਠੀਕ ਹੈ ਜੀ। ਹਾਂਜੀ ਜੀ। ਸੋ ਇਸ ਟੋਨ ਨੂੰ ਤੁਸੀਂ ਅਕਸਰ ਹੀ ਸਾਰੇ ਪਹਿਚਾਣਦੇ ਹੋ, ਜਾਣਦੇ ਹੋ। ਗੈਸ ਕਰ ਲਓ ਕਿਹੜੇ Song ਦੀ ਟੋਨ ਵੱਜ ਰਹੀ ਹੈ ਜੀ।
ਜੀ ਰੈਡੀ ਹੋ ਜੀ ਹੁਣ ਭੰਗੜਾ ਪਾਉਣ ਨੂੰ? ਇੱਕ ਰਿਕਵੈਸਟ ਮੰਨਿਓ ਜੀ, ਕੈਮਰਾਮੈਨ ਤੋਂ ਆਪਾਂ ਇਦੋਂ ਥੋੜੇ ਵੱਧ ਦੂਰੀ ਰੱਖੀਏ ਕਿ ਲਾਈਟ ਦੇ ਨੇੜੇ ਨਹੀਂ ਜਾਣਾ, ਕਿਉਂਕਿ ਫਿਰ ਸਾਰੇ ਜਣ ਕੈਮਰੇ ਵਿੱਚ ਨਹੀਂ ਆ ਪਾਵਾਂਗੇ। ਠੀਕ ਹੈ, ਇੰਨੀ ਦੂਰੀ ਰੱਖਣੀ ਆ, ਇੰਜੋਏ ਕਰਦੇ, ਬਿਲਕੁਲ ਸਲੋ ਸਲੋ ਤੁਰਨਾ ਆਪਾਂ, ਬਿਲਕੁਲ ਠੀਕ ਹੈ ਜੀ। ਹੈਲੋ ਜੀ। ਓਏ ਨਾਨਕੇ ਆਏ ਨੇ ਬਈ, ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਬਈ, ਕੀ ਕੁਝ ਲਿਆਏ ਨੇ। ਓਏ ਨਾਨਕੇ ਆਏ ਨੇ ਬਈ, ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਬਈ, ਕੀ ਕੁਝ ਲਿਆਏ ਨੇ। ਲਿਆਏ ਛਾਪਾਂ ਛੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ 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 ਵਿੱਚ ਸ਼ਰੀਕੇ ਦੇ। ਬੱਲੇ ਬੱਲੇ ਬਈ ਵੱਡੀ ਮਾਮੀ ਜੈਲਦਾਰ ਨੀ,
ਸ਼ਾਬਾਸ਼ ਸ਼ਾਬਾਸ਼ ਬਈ ਵੱਡੀ ਮਾਮੀ ਜੈਲਦਾਰ ਨੀ।
ਫੇਰ ਨੇੜੇ ਜਾ ਵੜੇ ਆਪਾਂ, ਸਲੋ ਰੱਖੀਏ, ਬਿਲਕੁਲ ਸਲੋ ਜਾਣਾ ਜੀ, ਐਂਟਰੀ ਥੋੜੀ ਹੋਈ ਆ, ਬਿਲਕੁਲ ਹੌਲੀ ਹੌਲੀ ਤੁਰਨਾ, ਬਿਲਕੁਲ ਹੌਲੀ। ਉਹ ਬੱਲੇ ਬੱਲੇ ਬਈ ਵੱਡੀ ਮਾਮੀ ਜੈਲਦਾਰ ਨੀ,
ਸ਼ਾਬਾਸ਼ ਸ਼ਾਬਾਸ਼ ਬਈ ਵੱਡੀ ਮਾਮੀ ਜੈਲਦਾਰ ਨੀ।
ਬੱਲੇ ਬੱਲੇ ਬਈ ਵੱਡੀ ਮਾਮੀ ਜੈਲਦਾਰ ਨੀ,
ਬੱਲੇ ਬੱਲੇ ਬਈ ਵੱਡੀ ਮਾਮੀ ਜੈਲਦਾਰ ਨੀ।
ਉਹ ਕਿਤੇ ਮਾਮੀ ਦੇ ਨਾ ਹੱਥ ਲੱਗ ਜਾਏ ਬਈ ਵੱਡੀ ਮਾਮੀ ਜੈਲਦਾਰ ਨੀ,
ਕਿਤੇ ਮਾਮੀ ਦੇ ਨਾ ਹੱਥ ਲੱਗ ਜਾਏ ਬਈ ਵੱਡੀ ਮਾਮੀ ਜੈਲਦਾਰ ਨੀ।
ਕਿਤੇ ਮਾਮੀ ਦੇ ਨਾ ਹੱਥ ਲੱਗ ਜਾਏ ਬਈ ਵੱਡੀ ਮਾਮੀ ਜੈਲਦਾਰ ਨੀ,
ਕਿਤੇ ਮਾਮੀ ਦੇ ਨਾ ਹੱਥ ਲੱਗ ਜਾਏ ਬਈ ਵੱਡੀ ਮਾਮੀ ਜੈਲਦਾਰ ਨੀ।
ਬੱਲੇ ਬੱਲੇ ਬਈ ਜੇ ਮੈਂ ਹੁੰਦੀ ਜੈਲਦਾਰ ਨੀ,
ਸ਼ਾਬਾਸ਼ ਸ਼ਾਬਾਸ਼ ਬਈ ਜੇ ਮੈਂ ਹੁੰਦੀ ਜੈਲਦਾਰ ਨੀ।
ਮਾਮੀ ਮਾਮੇ ਨੂੰ ਕਹਿੰਦੀ ਆ, ਮਾਮੀ ਵੱਲ ਕੀ ਮੈਨੂੰ, ਬੱਲੇ ਬੱਲੇ ਜੇ ਮੈਂ ਹੁੰਦੀ ਜੈਲਦਾਰ ਨੀ,
ਸ਼ਾਬਾਸ਼ ਸ਼ਾਬਾਸ਼ ਬਈ ਜੇ ਮੈਂ ਹੁੰਦੀ ਜੈਲਦਾਰ ਨੀ।
ਬੱਲੇ ਬੱਲੇ ਬਈ ਜੇ ਮੈਂ ਹੁੰਦੀ ਜੈਲਦਾਰ ਨੀ,
ਬੱਲੇ ਬੱਲੇ ਬਈ ਜੇ ਮੈਂ ਹੁੰਦੀ ਜੈਲਦਾਰ ਨੀ।
ਤੇਰੀ ਮੁੱਛ ਤੇ ਚੁਬਾਰਾ ਪਾਉਂਦੀ ਵੀ ਜੇ ਮੈਂ ਹੁੰਦੀ ਜੈਲਦਾਰ ਨੀ,
ਤੇਰੀ ਮੁੱਛ ਤੇ ਚੁਬਾਰਾ ਪਾਉਂਦੀ ਵੀ ਜੇ ਮੈਂ ਹੁੰਦੀ ਜੈਲਦਾਰ ਨੀ।
ਤੇਰੀ ਮੁੱਛ ਤੇ ਚੁਬਾਰਾ ਪਾਉਂਦੀ ਵੀ ਜੇ ਮੈਂ ਹੁੰਦੀ ਜੈਲਦਾਰ ਨੀ,
ਤੇਰੀ ਮੁੱਛ ਤੇ ਚੁਬਾਰਾ ਪਾਉਂਦੀ ਵੀ ਜੇ ਮੈਂ ਹੁੰਦੀ ਜੈਲਦਾਰ ਨੀ। ਬੱਲੇ ਬੱਲੇ ਬਈ ਜੇ ਮੈਂ ਹੁੰਦਾ ਜੱਜ ਕੁੜੀਏ,
ਬੱਲੇ ਬੱਲੇ ਬਈ ਜੇ ਮੈਂ ਹੁੰਦਾ ਜੱਜ ਕੁੜੀਏ,
ਸ਼ਾਬਾਸ਼ ਸ਼ਾਬਾਸ਼ ਬਈ ਜੇ ਮੈਂ ਹੁੰਦਾ ਜੱਜ ਕੁੜੀਏ,
ਬੱਲੇ ਬੱਲੇ ਬਈ ਜੇ ਮੈਂ ਹੁੰਦਾ ਜੱਜ ਕੁੜੀਏ।
ਹੋ ਤੇਰੀ ਗੁੱਤ ਤੇ ਕਚਹਿਰੀ ਲਾਉਂਦਾ ਬਈ ਜੇ ਮੈਂ ਹੁੰਦਾ ਜੱਜ ਕੁੜੀਏ,
ਤੇਰੀ ਗੁੱਤ ਤੇ ਕਚਹਿਰੀ ਲਾਉਂਦਾ ਬਈ ਜੇ ਮੈਂ ਹੁੰਦਾ ਜੱਜ ਕੁੜੀਏ,
ਤੇਰੀ ਗੁੱਤ ਤੇ ਕਚਹਿਰੀ ਲਾਂਦਾ ਵੀ ਜੇ ਮੈਂ ਹੁੰਦਾ ਜੱਜ ਕੁੜੀਏ, ਤੇਰੀ ਗੁੱਤ ਤੇ ਕਚਹਿਰੀ
ਲਾਂਦਾ ਜੇ ਮੈਂ ਹੁੰਦਾ ਜੱਜ ਕੁੜੀਏ। ਉਹ ਟਿੱਕਿਆਂ ਬਾਜ ਨਾ ਮੱਥੇ ਸੌਂਦੇ, ਬੰਗਾ ਬਾਜ ਕਲਾਈਆਂ ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ,
ਸੱਗੀ ਫੁੱਲ ਸਿਰਾਂ ਤੇ ਸੌਂਦੇ,
ਸੱਗੀ ਫੁੱਲ ਸਿਰਾਂ ਤੇ ਸੌਂਦੇ, ਤੇਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ,
ਫੜਕ ਮੇਲਣਾ ਆਈਆਂ ਸੂਬੇਦਾਰਨੀਆਂ, ਫੜਕ ਮੇਲਣਾ ਆਈਆਂ ਸੂਬੇਦਾਰਨੀਆਂ,
ਫੜਕ ਮੇਲਣਾ ਆਈਆਂ ਸੂਬੇਦਾਰਨੀਆਂ,
ਫੜਕ ਮੇਲਣਾ ਆਈਆਂ ਸੂਬੇਦਾਰਨੀਆਂ,
ਫੜਕ ਮੇਲਣਾ ਆਈਆਂ ਸੂਬੇਦਾਰਨੀਆਂ,
ਫੜਕ ਮੇਲਣਾ ਆਈਆਂ ਸੂਬੇਦਾਰਨੀਆਂ,
ਫੜਕ ਮੇਲਣਾ ਆਈਆਂ ਸੂਬੇਦਾਰਨੀਆਂ,
ਫੜਕ ਮੇਲਣਾ ਆਈਆਂ ਸੂਬੇਦਾਰਨੀਆਂ।
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਦੇ ਦੇ ਸ਼ੌਕ ਦਾ ਗੇੜਾ ਬਈ ਰੂਪ ਧਰੇ ਤੇ ਗਿਟ ਗਿਟ ਲਾਲੀ, ਰੂਪ ਧਰੇ ਤੇ ਗਿਟ ਗਿਟ ਲਾਲੀ, ਤੈਥੋਂ ਸੋਹਣਾ ਕਿਹੜਾ ਨੀ ਦੀਵਾ ਕੀ ਕਰਨਾ,
ਚਾਨਣ ਹੋ ਜੂ ਤੇਰਾ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਦੀਵਾ ਕੀ ਕਰਨਾ,
ਚਾਨਣ ਹੋ ਜੂ ਤੇਰਾ ਦੀਵਾ ਕੀ ਕਰਨਾ,
ਚਾਨਣ ਹੋ ਜੂ ਤੇਰਾ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਦੀਵਾ ਕੀ ਕਰਨਾ।
ਆਈਆਂ ਘੱਗਰੇ ਰੇਸ਼ਮੀ ਪਾ ਕੇ ਉਹ ਧੂੜ ਪੱਟੀ ਮੇਲਣਾ ਨੇ,
ਬੱਲੇ, ਆਈਆਂ ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ, ਆਈਆਂ ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ, ਆਈਆਂ ਘੱਗਰੇ, ਆਈਆਂ ਘੱਗਰੇ, ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ, ਆਈਆਂ ਘੱਗਰੇ ਰੇਸ਼ਮੀ ਪਾ ਕੇ ਧੂੜ ਪੱਟੀ ਮੇਲਣਾ ਨੇ।
ਉਹ ਮੇਲਣਾ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ,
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 ਕੁੰਡਾਂ ਉੱਤੇ ਬੈਠੇ ਕੱਲੇ ਕੱਲੇ ਨੂੰ ਵੰਗਾਰਿਆ,
ਕੁੰਡਾਂ ਉੱਤੇ ਬੈਠੇ ਕੱਲੇ ਕੱਲੇ ਨੂੰ ਵੰਗਾਰਿਆ।
ਲੋਕਾਂ ਦੀਆਂ ਨਜ਼ਰਾਂ ਤੋਂ ਬਚ ਨੀ ਮੇਲਣੇ,
ਲੱਕ ਨੂੰ ਹਲਾ ਨਾਲੇ ਨੱਚੇ ਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚੇ ਨੀ ਮੇਲਣੇ, ਹੋ ਲੱਕ ਨੂੰ ਹਲਾ ਨਾਲੇ ਨੱਚੇ ਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚੇ ਨੀ ਮੇਲਣੇ।
ਮਾਮੇ ਜੀ ਅੱਗੇ ਆਏ ਤੁਸੀਂ ਵੀ, ਆਜੋ ਆਜੋ ਅੱਗੇ ਆਜੋ, ਜੋੜੀਆਂ ਜੋੜੀਆਂ ਆਜੋ ਅੱਗੇ। ਓ ਰਾਈ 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 ਆ ਸਾਡੇ ਮਾਮੇ ਨੇ, ਬੜੀ ਸੋਹਣੀ ਜੈਕਟ ਪਾਈ ਆ ਸਾਡੇ ਮਾਮੇ ਨੇ, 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 ਸੋਹਣੀ ਜੈਕਟ ਪਾਈ ਆ ਸਾਡੇ ਮਾਮੇ ਨੇ। ਕਿੱਥੇ ਰੱਖਾਂ ਮੈਂ ਤੇਰੇ ਹਲ ਤੇ ਪੰਜਾਲੀ, ਕਿੱਥੇ ਰੱਖਾਂ ਮੈਂ ਤੇਰੇ ਹਲ ਤੇ ਪੰਜਾਲੀ, ਕਿੱਥੇ ਰੱਖਾਂ ਮੈਂ ਤੇਰੇ ਹਲ ਤੇ ਪੰਜਾਲੀ,
ਕਿੱਥੇ ਰੱਖਾਂ ਮੈਂ ਤੇਰੇ ਹਲ ਤੇ ਪੰਜਾਲੀ।
ਉਹ ਕਿੱਥੇ ਖੜਾਵਾਂ ਤੇਰਾ ਯਾ ਮਹਾਣੀਆਂ, ਆ ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ,
ਸੋਹਣਾ ਲੱਗਦਾ, ਸੋਹਣਾ ਲੱਗਦਾ, ਲੱਗਦਾ ਏ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ। ਵਾਰੀ ਵਰਸੀ ਖੱਟਣ ਗਿਆ ਸੀ ਖਟਕ ਲਿਆਂਦੇ ਕਾਨੇ,
ਵਾਰੀ ਵਰਸੀ ਖੱਟਣ ਗਿਆ ਸੀ ਖਟਕ ਲਿਆਂਦੇ ਕਾਨੇ,
ਵਾਰੀ ਵਰਸੀ ਖੱਟਣ ਗਿਆ ਸੀ ਖਟਕ ਲਿਆਂਦੇ ਕਾਨੇ,
ਵਾਰੀ ਵਰਸੀ ਖੱਟਣ ਗਿਆ ਸੀ ਖਟਕ ਲਿਆਂਦੇ ਕਾਨੇ।
ਉਹ ਗਿੱਧਾ ਤਾਂ ਸਜਦਾ ਜੇ ਨੱਚਣ ਮਾਮੀਆਂ ਬੱਲੇ, ਗਿੱਧਾ ਤਾਂ ਸਜਦਾ ਜੇ ਨੱਚਣ ਮਾਮੀਆਂ ਮਾਮੇ, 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 ਗਿੱਧਾ ਤਾਂ ਸਜਦਾ ਜੇ ਨੱਚਣ ਮਾਮੀਆਂ ਮਾਮੇ।
ਮਾਸੀ ਆਜੋ, ਮਾਸੀਆਂ ਅੱਗੇ ਮਾਸੀਆਂ ਆਜੋ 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 ਮਾਸੀ ਜੀ। ਮਾਸੀ ਓਏ ਮਾਸੀ ਕਿਹੜਾ ਘੱਟ ਕਿਸੇ ਤੋਂ, ਮਾਸੀ ਕਿਹੜਾ ਮਾਸੀ ਕਿਹੜਾ ਘੱਟ ਕਿਸੇ ਤੋਂ, ਮਗਰੇ ਮਾਸੀ ਆਵੇ ਬਈ ਰੱਖ ਕੇ ਲਫਾਫਾ ਸੰਤਰਿਆਂ ਵਾਲਾ।
ਘੱਟ ਕਿਸੇ ਤੋਂ,
ਹਾਏ ਗਿੱਧੇ ਦੇ ਵਿੱਚ ਛਾਵੇ ਮਾਸੀ ਮਾਸੜ ਦੇ, ਜੋੜ ਬੋਲੀਆਂ ਪਾਵੇ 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 ਮਾਸੀ ਮਾਸੜ ਦੇ।
ਓ ਬੱਲੇ ਬੱਲੇ ਵੀ ਮਾਸੀ ਗੋਲ ਗੱਪੇ ਵਰਗੀ,
ਸ਼ਾਵਾ ਸ਼ਾਵਾ ਵੀ ਮਾਸੀ ਗੋਲ ਗੱਪੇ ਵਰਗੀ,
ਬੱਲੇ ਬੱਲੇ ਵੀ ਮਾਸੀ ਗੋਲ ਗੱਪੇ ਵਰਗੀ,
ਸ਼ਾਵਾ ਸ਼ਾਵਾ ਵੀ ਮਾਸੀ ਗੋਲ ਗੱਪੇ ਵਰਗੀ।
ਉਹ ਹੱਥ ਲਾਇਆ ਤੇ ਧੜਕਦੀ ਜਾਵੇ ਵੀ ਮਾਸੀ ਗੋਲ ਗੱਪੇ ਵਰਗੀ, ਹੱਥ ਲਾਇਆ ਤੇ ਧੜਕਦੀ ਜਾਵੇ ਵੀ ਮਾਸੀ ਗੋਲ ਗੱਪੇ ਵਰਗੀ, ਹੱਥ ਲਾਇਆ ਤੇ ਧੜਕਦੀ ਜਾਵੇ ਵੀ ਮਾਸੀ ਗੋਲ ਗੱਪੇ ਵਰਗੀ, ਹੱਥ ਲਾਇਆ ਤੇ ਧੜਕਦੀ ਜਾਵੇ ਵੀ ਮਾਸੀ ਗੋਲ ਗੱਪੇ ਵਰਗੀ।
ਓਏ ਨਾਨਕੀ ਸ਼ੱਕ ਵਿੱਚ ਆਈਆਂ ਮੇਲਣਾ ਵੱਡਿਆਂ ਘਰਾਂ ਜਾਈਆਂ, ਬਈ ਰੰਗ ਬਰੰਗੇ ਲਿਸ਼ਕਣ ਲੰਗੇ, ਬੱਲੇ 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 ਰੰਗ ਬਰੰਗੇ ਲਿਸ਼ਕਣ ਲੰਗੇ, ਇੰਨੇ ਸੋਹਣੇ ਗਹਿਣੇ ਗਿੱਧਾ ਹਾਰ ਗਿਆ, ਹਾਰੀ ਨਾ ਗਹਿਣੇ ਗਿੱਧਾ ਹਾਰ ਗਿਆ, ਹਾਰੀ ਨਾ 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 ਹਾਰੀ ਨਾ ਗਹਿਣੇ ਗਿੱਧਾ ਹਾਰ ਗਿਆ।
ਆ ਗਿਆ ਜੀ ਸਾਡਾ ਮੇਲ ਨਾਨਕਾ,
ਆ ਗਿਆ ਜੀ ਸਾਡਾ ਮੇਲ ਨਾਨਕਾ,
ਆ ਗਿਆ ਜੀ ਸਾਡਾ ਮੇਲ ਨਾਨਕਾ,
ਆ ਗਿਆ ਜੀ ਸਾਡਾ ਮੇਲ ਨਾਨਕਾ।
ਹੋ ਜੇ ਹੁਸ਼ਿਆਰ ਸਾਰੇ ਰਹਿਣਾ ਖਬਰਦਾਰ, ਆ ਗਿਆ ਮੇਲ ਨਾਨਕਾ, ਆ ਗਿਆ ਮੇਲ ਨਾਨਕਾ, ਜੁੱਤੇ ਆ ਜੋ ਗੱਲਾਂ ਕਰੀਏ ਮੋਟੇ ਅੱਜ ਛਾ ਗਿਆ ਜੀ ਸਾਡਾ ਮੇਲ ਨਾਨਕਾ,
ਆ ਗਿਆ ਜੀ ਸਾਡਾ ਮੇਲ ਨਾਨਕਾ, ਆ ਗਿਆ ਜੀ ਸਾਡਾ ਮੇਲ ਨਾਨਕਾ,
ਆ ਗਿਆ ਜੀ ਸਾਡਾ ਮੇਲ ਨਾਨਕਾ,
ਆ ਗਿਆ ਜੀ ਸਾਡਾ ਮੇਲ ਨਾਨਕਾ।
ਸੋ ਦਾਦਕੇ ਖੜੇ ਨੇ ਨਾਨਕਿਆਂ ਦੇ ਸਵਾਗਤ ਲਈ, ਸੋ ਦਾਦਕਿਆਂ ਨੂੰ ਵੀ ਰਿਕੁਐਸਟ ਆ ਕਿ ਆ ਕੇ ਗੇੜਾ ਜ਼ਰੂਰ ਦੇਣਾ।
ਤੁਸੀਂ ਵੀ ਇੰਜੋਏ ਕਰ ਸਕਦੇ ਹੋ।
ਹੋ ਲੱਡੂ ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ,
ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ,
ਲੱਡੂ ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ,
ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਓਏ ਅੱਜ ਲੱਗ ਜੂ ਪਤਾ, ਦਾਦਕਾ ਨੱਚੋ ਬਰਾਬਰ ਆ ਕੇ, ਅੱਜ ਲੱਗ ਜੂ ਪਤਾ, ਦਾਦਕਾ ਨੱਚੋ ਬਰਾਬਰ ਆ ਕੇ, ਅੱਜ ਲੱਗ ਜੂ ਪਤਾ, ਦਾਦਕਾ ਨੱਚੋ ਬਰਾਬਰ ਆ ਕੇ, ਅੱਜ ਲੱਗ ਜੂ ਪਤਾ, ਦਾਦਕਾ ਨੱਚੋ ਬਰਾਬਰ ਆ ਕੇ, ਅੱਜ ਲੱਗ ਜੂ ਪਤਾ, ਦਾਦਕਾ ਨੱਚੋ ਬਰਾਬਰ ਆ ਕੇ, ਅੱਜ ਲੱਗ ਜੂ ਪਤਾ। ਮੈਂ ਚੱਲ ਕੇ ਦੁਬਾਰੇ ਤੇਰੇ ਆ ਗਿਆ, ਰੱਖ ਲੋ ਗਰੀਬ ਜਾਣ ਕੇ। ਮੈਂ ਚੱਲ ਕੇ ਦੁਬਾਰੇ ਤੇਰੇ ਆ ਗਿਆ, ਰੱਖ ਲੋ ਗਰੀਬ ਜਾਣ ਕੇ। ਮੈਂ ਤਾਂ ਚੱਲ ਕੇ, ਮੈਂ ਤਾਂ ਚੱਲ ਕੇ, ਚੱਲ ਕੇ ਦੁਬਾਰੇ ਤੇਰੇ ਆ ਗਿਆ, ਰੱਖ ਲੋ ਗਰੀਬ ਜਾਣ ਕੇ। ਮੈਂ ਤਾਂ ਚੱਲ ਕੇ ਦੁਬਾਰੇ ਤੇਰੇ ਆ ਗਿਆ, ਰੱਖ ਲੋ ਗਰੀਬ ਜਾਣ ਕੇ। ਮਿੱਠੀ ਲੱਗਦੀ ਗੁਰੂ ਜੀ ਤੁਹਾਡੀ ਬਾਣੀ ਵੇਲੇ ਅੰਮ੍ਰਿਤ ਦੇ, ਮਿੱਠੀ ਲੱਗਦੀ ਗੁਰੂ ਜੀ ਤੁਹਾਡੀ ਬਾਣੀ ਵੇਲੇ ਅੰਮ੍ਰਿਤ ਦੇ, ਮਿੱਠੀ ਲੱਗਦੀ, ਮਿੱਠੀ ਲੱਗਦੀ, ਲੱਗਦੀ ਗੁਰੂ ਜੀ ਤੁਹਾਡੀ ਬਾਣੀ ਵੇਲੇ ਅੰਮ੍ਰਿਤ ਦੇ, ਮਿੱਠੀ ਲੱਗਦੀ ਗੁਰੂ ਜੀ ਤੁਹਾਡੀ ਬਾਣੀ ਵੇਲੇ ਅੰਮ੍ਰਿਤ ਦੇ। ਗਿੱਧਾ ਪੈਂਦਾ ਤੇ ਪੈਂਦੀ ਆ ਧਮਾਲ ਕੁੜੀਓ, ਗਿੱਧਾ ਪੈਂਦਾ ਤੇ ਪੈਂਦੀ ਆ ਧਮਾਲ ਕੁੜੀਓ, ਗਿੱਧਾ ਪੈਂਦਾ ਤੇ ਪੈਂਦੀ ਆ ਧਮਾਲ ਕੁੜੀਓ, ਗਿੱਧਾ ਪੈਂਦਾ ਤੇ ਪੈਂਦੀ ਆ ਧਮਾਲ ਕੁੜੀਓ। ਓ ਮੇਰੇ ਨੱਚਦੀ ਦਾ ਹਿੱਲਦਾ ਰੁਮਾਲ ਕੁੜੀਓ, ਮੇਰਾ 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 ਨੱਚਦੀ ਦਾ ਹਿੱਲਦਾ ਰੁਮਾਲ ਕੁੜੀਓ। ਮੈਂ ਨੱਚਾਂ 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 ਵੇ ਮੈਂ ਅੱਗ ਵਾਂਗੂ ਮੱਚਾਂ, ਮੈਂ ਨੱਚਾਂ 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 ਵੇ ਮੈਂ ਅੱਗ ਵਾਂਗੂ ਮੱਚਾਂ, ਮੈਂ ਨੱਚਾਂ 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 ਵੇ ਮੈਂ ਅੱਗ ਵਾਂਗੂ ਮੱਚਾਂ, ਮੈਂ ਨੱਚਾਂ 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 ਵੇ ਮੈਂ ਅੱਗ ਵਾਂਗੂ ਮੱਚਾਂ। ਦੇਣਾ ਕਿਹੜਾ ਕੁੜੀਏ ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਏ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਏ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਏ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਏ। ਕਦੇ ਆਇਆ ਕਰੋ ਜੀ ਕਦੇ ਜਾਇਆ ਕਰੋ, ਕਦੇ ਆਇਆ ਕਰੋ ਜੀ ਕਦੇ ਜਾਇਆ ਕਰੋ, ਕਦੇ ਆਇਆ ਕਰੋ ਜੀ ਕਦੇ ਜਾਇਆ ਕਰੋ, ਕਦੇ ਆਇਆ ਕਰੋ ਜੀ ਕਦੇ ਜਾਇਆ ਕਰੋ। ਹੋ ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, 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 ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ। ਜਿੰਨੇ ਨਾਨਕਿਆਂ ਨੇ ਇਸ ਭਾਣਜੀ ਦੇ ਵਿਆਹ ਦਾ ਚਾਅ ਜੀ, ਸਾਰਿਆਂ ਨੇ ਗੇੜਾ ਦੇਣਾ ਬੋਲੀ ਸੁਣ ਕੇ, ਠੀਕ ਆ? ਸਾਰਿਆਂ ਨੇ ਸਾਰਿਆਂ ਨੇ ਗੇੜਾ ਦੇਣਾ ਜੀ ਬੋਲੀ ਸੁਣ ਕੇ। ਓਏ ਚਾਵਾਂ ਨਾਲ ਆਇਆ ਤੇਰਾ ਵਿਆਹ ਨੀ ਭਾਣਜੀਏ, ਚਾਵਾਂ ਨਾਲ ਆਇਆ ਤੇਰਾ ਵਿਆਹ ਨੀ ਭਾਣਜੀਏ, ਚਾਵਾਂ ਨਾਲ ਆਇਆ ਤੇਰਾ ਵਿਆਹ ਨੀ ਭਾਣਜੀਏ,
ਚਾਵਾਂ ਨਾਲ ਆਇਆ ਤੇਰਾ ਵਿਆਹ ਨੀ ਭਾਣਜੀਏ।
ਸਾਰਿਆਂ ਨੂੰ ਗੋਡੇ ਗੋਡੇ ਚਾਅ ਨੀ ਭਾਣਜੀਏ, ਸਾਰਿਆਂ ਨੂੰ ਗੋਡੇ ਗੋਡੇ ਚਾਅ ਨੀ ਭਾਣਜੀਏ, ਸਾਰਿਆਂ ਨੂੰ ਗੋਡੇ ਗੋਡੇ ਚਾਅ ਨੀ ਭਾਣਜੀਏ, ਸਾਰਿਆਂ ਨੂੰ ਗੋਡੇ ਗੋਡੇ ਚਾਅ ਨੀ ਭਾਣਜੀਏ। ਨਾਨਕੀ ਸ਼ੱਕ ਦੇ ਵਿੱਚ ਭਰ ਲਿਆ ਪੰਡਾ, ਉਹ ਕੀਤੀ ਐਂਟਰੀ ਤੇ ਧਰਤੀ ਹਿਲਾਤੀ ਕੁੜੀਏ, ਤੁਹਾਡੇ nanka mel ਨੇ। ਬੱਲੇ ਬੱਲੇ ਪਿੰਡ ਚ ਕਰਾਤੀ ਕੁੜੀਏ, ਤੁਹਾਡੇ nanka mel ਨੇ।
ਬੱਲੇ ਬੱਲੇ ਪਿੰਡ ਚ ਕਰਾਤੀ ਕੁੜੀਏ, ਤੁਹਾਡੇ nanka mel ਨੇ। ਬੱਲੇ ਬੱਲੇ ਪਿੰਡ ਚ ਕਰਾਤੀ ਕੁੜੀਏ, ਤੁਹਾਡੇ nanka mel ਨੇ। ਬੱਲੇ ਬੱਲੇ ਪਿੰਡ ਚ ਕਰਾਤੀ ਕੁੜੀਏ, ਤੁਹਾਡੇ nanka mel ਨੇ। ਬੱਲੇ ਬੱਲੇ ਪਿੰਡ ਚ ਕਰਾਤੀ ਕੁੜੀਏ, ਤੁਹਾਡੇ nanka mel ਨੇ। ਬੱਲੇ ਬੱਲੇ ਪਿੰਡ ਚ ਕਰਾਤੀ ਕੁੜੀਏ, ਤੁਹਾਡੇ nanka mel ਨੇ। ਬੱਲੇ ਬੱਲੇ ਪਿੰਡ ਚ ਕਰਾਤੀ ਕੁੜੀਏ, ਤੁਹਾਡੇ nanka mel ਨੇ। ਓ ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ, ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ, ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ, ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ। ਓ ਮੇਰੀ ਭੈਣ ਦਾ ਵਿਆਹ ਨੀ ਮੈਂ ਤਾਂ ਨੱਚਦੀ, ਮੇਰੀ ਭੈਣ ਦਾ ਵਿਆਹ ਨੀ ਮੈਂ ਤਾਂ ਨੱਚਦੀ, ਮੇਰੀ ਭੈਣ ਦਾ ਵਿਆਹ ਨੀ ਮੈਂ ਤਾਂ ਨੱਚਦੀ, ਮੇਰੀ ਭੈਣ ਦਾ ਵਿਆਹ ਨੀ ਮੈਂ ਤਾਂ ਨੱਚਦੀ। ਸਾਡੀ ਭੈਣ ਦਾ ਵਿਆਹ ਜੀ ਸਾਨੂੰ ਗੋਡੇ ਗੋਡੇ ਚਾਅ, ਸਾਡੀ ਭੈਣ ਦਾ ਵਿਆਹ ਜੀ ਸਾਨੂੰ ਗੋਡੇ ਗੋਡੇ ਚਾਅ, ਸਾਡੀ ਭੈਣ ਦਾ ਵਿਆਹ ਜੀ ਸਾਨੂੰ ਗੋਡੇ ਗੋਡੇ ਚਾਅ, ਸਾਡੀ ਭੈਣ ਦਾ ਵਿਆਹ ਜੀ ਸਾਨੂੰ ਗੋਡੇ ਗੋਡੇ ਚਾਅ। ਅਸੀਂ ਤਾਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, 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 ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਹਾਂਜੀ। ਉਹ ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ,
ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ,
ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ,
ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ, ਦੇ ਵਿੱਚ ਪੜੇ ਥੋਂ ਪਾਉਣਗੀਆਂ, ਅੱਜ ਨੱਚ ਨੱਚ ਧਰਤੀ ਹਿਲਾਉਣਗੀਆਂ, ਅੱਜ ਨੱਚ ਨੱਚ ਧਰਤੀ ਹਿਲਾਉਣਗੀਆਂ, ਅੱਜ ਨੱਚ ਨੱਚ ਧਰਤੀ ਹਿਲਾਉਣਗੀਆਂ,
ਅੱਜ ਨੱਚ ਨੱਚ ਧਰਤੀ ਹਿਲਾਉਣਗੀਆਂ।
ਓਏ ਸਤਮਾਇਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ, ਸਤਮਾਇਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ, ਓਏ ਸਤਮਾਇਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ,
ਸਤਮਾਇਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ।
ਥਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਤੇ ਕੇ ਜਾ ਕੇ ਮਾਲਕ ਨਾਲ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਤੇ ਕੇ ਜਾ ਕੇ ਮਾਲਕ ਨਾਲ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਤੇ ਕੇ ਜਾ ਕੇ ਮਾਲਕ ਨਾਲ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ।
ਮੁੰਡਾ ਮੂਵੀ ਵਾਲਾ ਲੈਕ ਨਾਲੇ ਮਾਰਦਾ ਫਲੈਸ਼,
ਮੂਵੀ ਵਾਲਾ ਲੈਕ ਨਾਲੇ ਮਾਰਦਾ ਫਲੈਸ਼,
ਮੂਵੀ ਵਾਲਾ ਲੈਕ ਨਾਲੇ ਮਾਰਦਾ ਫਲੈਸ਼,
ਮੂਵੀ ਵਾਲਾ ਲੈਕ ਨਾਲੇ ਮਾਰਦਾ ਫਲੈਸ਼।
ਉਹ ਇੱਕ ਨੱਚਦੀ ਦਾ ਸਿਰ ਤੋਂ ਦੁਪੱਟਾ ਲੈ ਗਿਆ ਜੀ ਮੁੰਡਾ ਮੂਵੀ ਵਾਲਾ, ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ ਜੀ ਮੁੰਡਾ ਮੂਵੀ ਵਾਲਾ,
ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ ਜੀ ਮੁੰਡਾ ਮੂਵੀ ਵਾਲਾ, ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ ਜੀ ਮੁੰਡਾ ਮੂਵੀ ਵਾਲਾ, ਮੂਵੀ ਵਾਲਾ, ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ ਜੀ ਮੁੰਡਾ ਮੂਵੀ ਵਾਲਾ।
ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ,
ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ,
ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ,
ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ।
ਹਾਏ ਕੈਮਰੇ ਨੂੰ ਕਰ ਲੈ ਤੂੰ ਸਿੱਟ ਮੁੰਡਿਆ, ਸਾਡੇ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ।
ਸਾਡੇ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ, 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 ਸਾਡੇ ਨੱਚਦਿਆਂ ਦੀ ਫੋਟੋ।
ਮਜੀਠੇ ਪਿੰਡ ਤੋਂ ਆਏ ਨਾਨਕੇ ਹਾਰ ਸ਼ਿੰਗਾਰ ਲਗਾ ਕੇ,
ਮਜੀਠੇ ਪਿੰਡ ਤੋਂ ਆਏ ਨਾਨਕੇ ਹਾਰ ਸ਼ਿੰਗਾਰ ਲਗਾ ਕੇ,
ਮਜੀਠੇ ਪਿੰਡ ਤੋਂ ਆਏ ਨਾਨਕੇ ਹਾਰ ਸ਼ਿੰਗਾਰ ਲਗਾ ਕੇ,
ਮਜੀਠੇ ਪਿੰਡ ਤੋਂ ਆਏ ਨਾਨਕੇ ਹਾਰ ਸ਼ਿੰਗਾਰ ਲਗਾ ਕੇ।
ਕੇ ਖੁੱਡ ਵੜ ਗਏ, ਕੱਢ ਲੋ ਬੀਣ ਵਜਾ ਕੇ ਦਾਦ ਕੇ ਖੁੱਡ ਵੜ ਗਏ,
ਕੱਢ ਲੋ ਬੀਣ ਵਜਾ ਕੇ ਦਾਦ ਕੇ ਖੁੱਡ ਵੜ ਗਏ, ਕੱਢ ਲੋ ਬੀਣ ਵਜਾ ਕੇ ਦਾਦ ਕੇ ਖੁੱਡ ਵੜ ਗਏ, ਕੱਢ ਲੋ ਬੀਣ ਵਜਾ ਕੇ ਦਾਦ ਕੇ ਖੁੱਡ ਵੜ ਗਏ, ਕੱਢ ਲੋ ਬੀਣ ਵਜਾ ਕੇ ਦਾਦ ਕੇ ਖੁੱਡ ਵੜ ਗਏ, ਕੱਢ ਲੋ ਬੀਣ ਵਜਾ ਕੇ ਦਾਦ ਕੇ ਖੁੱਡ ਵੜ ਗਏ। ਉਹ ਪੀਲੀ ਮਿੱਟੀ ਦਾ ਫੇਰ ਦੇ ਪੋਚਾ ਨਾਨਕਿਆਂ ਦਾ ਕੁੱਤੇ ਬੰਨ੍ਹਦੇ,
ਪੀਲੀ ਮਿੱਟੀ ਦਾ ਫੇਰ ਦੇ ਪੋਚਾ ਨਾਨਕਿਆਂ ਦਾ ਕੁੱਤੇ ਬੰਨ੍ਹਦੇ,
ਪੀਲੀ ਮਿੱਟੀ ਦਾ, ਪੀਲੀ ਮਿੱਟੀ ਦਾ, ਮਿੱਟੀ ਦਾ ਫੇਰ ਦੇ ਪੋਚਾ ਨਾਨਕਿਆਂ ਦਾ ਕੁੱਤੇ ਬੰਨ੍ਹਦੇ, ਪੀਲੀ ਮਿੱਟੀ ਦਾ ਫੇਰ ਦੇ ਪੋਚਾ ਨਾਨਕਿਆਂ ਦਾ ਕੁੱਤੇ ਬੰਨ੍ਹਦੇ।